ਚੰਡੀਗੜ੍ਹ 'ਚ ਆਪਣੇ ਆਪ ਵੀ ਕੋਈ ਏਡੀ ਇਨਵੈਸਟੀਗੇਟਿਵ ਬਹੁਤਾ ਕੰਮ ਨਹੀਂ ਹੋਇਆ, ਪੱਤਰਕਾਰਾਂ ਨੇ ਬਹੁਤ ਘੱਟ ਕੀਤਾ। ਤੁਸੀਂ ਤੁਹਾਨੂੰ ਕਿਸੇ ਨੇ ਬਰੀਫਿੰਗ ਕਰਤੀ ਹੈ, ਤੁਹਾਨੂੰ ਕਿਸੇ ਨੇ ਕੋਈ ਖਬਰ ਲੀਕ ਕਰਤੀ ਹੈ, ਇੱਧਰ ਦੀ ਕਰਤੀ, ਉਹਦੀ ਕਰਤੀ, ਇਹ ਇਨਵੈਸਟੀਗੇਟਿਵ ਨਹੀਂ।
ਹੂੰ ਬਈ ਇਹ ਨਹੀਂ ਹੈ ਕਿ ਕੱਲ੍ਹ ਨੂੰ ਮੁੱਖ ਮੰਤਰੀ ਬਦਲ ਰਿਹਾ ਤੇ ਇਨਵੈਸਟੀਗੇਟਿਵ journalism ਹੋ ਗਈ ਜਾਂ ਉਹ ਉਹਦਾ ਡਿਪਾਰਟਮੈਂਟ ਮੰਤਰੀ ਦਾ ਬਦਲ ਰਿਹਾ ਹੈ।
ਤੁਸੀਂ ਖਾਸ ਹਾਂ ਹਾਂ ਇਹ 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 ਤਾਂ ਮੰਤਰੀ ਨੇ ਮੰਤਰੀ ਨੇ ਕੱਲ੍ਹ ਨੂੰ ਵੀ ਫੈਸਲਾ ਲੈਣਾ, ਅੱਜ ਤੁਸੀਂ ਉਹਦੇ ਨਾਲ ਜਾਣਦੇ ਹੋ, ਚਾਹ ਪੀਣ ਗਏ, ਉਹਦੇ ਕੰਮ ਆਏ ਹੋ, ਉਹਦੇ ਨਾਲ ਚਾਰ ਹੱਸਿਓ, ਸੈਕਟਰੀਏਟ ਜਾ ਕੇ ਚਾਹ ਪੀ ਲਈ, ਉਹਨੇ ਦੱਸਤਾ ਯਾਰ ਅਸੀਂ ਆਹ ਫੈਸਲਾ ਕਰਦਾ ਕੱਲ੍ਹ ਨੂੰ ਹੈ, ਤੂੰ ਅੱਜ ਪਤਾ ਵੀ ਜੀ ਕੱਲ੍ਹ ਨੂੰ ਨਹਿਰਾਂ ਦਾ ਹੋ ਜੂ ਹੋ ਜੂ।
ਹਾਂ ਹਾਂ ਹੂੰ ਹਾਂ ਹਾਂ
ਇਹ ਕੋਈ ਇਨਵੈਸਟੀਗੇਟਿਵ ਇਨਵੈਸਟੀਗੇਟਿਵ journalism ਇਹ ਹੈ ਕਿ ਲੁਕੀ ਜਿਹੜੀ ਸੱਚਾਈ ਹੈ ਥੱਲਿਓਂ ਉਹਨੂੰ ਫੜ ਕੇ ਲਿਆਉਣਾ ਅਤੇ ਉਹ ਲੋਕਾਂ ਨਾਲ ਜੁੜੇ ਮਸਲੇ ਦੇ ਉੱਤੇ, ਬੇਸ਼ੱਕ ਉਹ ਕਿਤੇ ਕਰਪਸ਼ਨ ਦਾ, ਬੇਸ਼ੱਕ ਉਹ ਕਿਤੇ ਸਿਸਟਮ ਦੇ ਵਿੱਚ ਮਤਲਬ ਜਿਹੜਾ ਹੈਗਾ ਗਲਤ ਪ੍ਰਬੰਧ ਹੈਗਾ, ਬੇਸ਼ੱਕ ਉਹ ਕਿਤੇ ਸੁਧਾਰਨ ਦਾ ਪ੍ਰਬੰਧ ਹੈ, ਬੇਸ਼ੱਕ ਉਹ ਕਿਤੇ ਭਰਤੀਆਂ ਨੇ, ਬੇਸ਼ੱਕ ਉਹ ਕਿਤੇ ਵੀ ਵੱਡੇ ਫੈਸਲੇ ਨੇ ਜਾਂ ਕਈ ਏਡੇ ਏਡੇ ਫੈਸਲੇ।
ਕੋਈ ਸਕੈਮ ਨੂੰ ਐਕਸਪੋਜ਼ ਕਰਨਾ ਕਿਸੇ। ਹੂੰ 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 ਹੂੰ
ਦੇਖੋ ਇਨਵੈਸਟੀਗੇਟ journalism, ਤੁਸੀਂ ਇਹ ਦੇਖੋ ਵਾਟਰਗੇਟ ਸਕੈਂਡਲ ਦਾ ਕਵਰ ਹੋਈ ਨਹੀਂ ਸੀ ਨਾ, ਨਿਕਸਨ ਵਾਲੇ ਅੱਗੇ ਜਾਂਦੇ ਰਹੇ ਸੀ।
ਹਾਂਜੀ ਜੀ।
ਸਾਡਾ ਇੱਦਾਂ ਦਾ ਇੱਥੇ ਹੈ ਨਹੀਂ। ਮਤਲਬ ਮੈਂ ਤਾਂ ਇਹ ਤਜਰਬੇ 'ਚੋਂ ਵੇਖਿਆ ਕਿ ਉਸ ਮੌਕੇ ਸੰਭਾਵਨਾਵਾਂ ਬਹੁਤ ਸੀਗੀਆਂ।
ਹੂੰ।
ਇਹ ਜ਼ਰੂਰ ਹੋਇਆ ਕਿ ਮਿਆਰੀ ਪੱਤਰਕਾਰੀ ਬਣੀ।